ਗੱਡੀਆਂ ਚੋਂ ਗੱਡੀਆਂ ਅੱਜ ਆਪਾਂ ਤੁਹਾਡੇ ਖਾਤਰ ਲੱਭ ਕੇ ਲਿਆਂਦੀਆਂ, ਬਹੁਤ ਵਧੀਆ ਰੱਖੀਆਂ ਹੋਈਆਂ, ਘਰ ਦੀਆਂ ਗੱਡੀਆਂ ਨੇ ਸਾਰੀਆਂ ਤੇ ਲੋਕਲ ਵਧੀਆ ਚੱਲੀਆਂ ਹੋਈਆਂ ਨੇ ਤੇ ਰੇਟ ਵੀ ਠੀਕ ਹੈ ਜੀ। ਬਾਕੀ ਆਪਾਂ ਗੱਲ ਕਰਦੇ ਹਾਂ ਅੱਗੇ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ। ਉੱਪਰ ਹਮੇਸ਼ਾ ਜਾਂ ਨੀਚੇ ਇੱਕ ਪਾਸੇ ਚੁੰਡ 'ਚ ਲਿਖਿਆ ਰਹਿੰਦਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਕੋਲੇ ਕੋਠੀ ਆ, ਘਰ ਆ, ਮਕਾਨ ਆ, ਕੋਈ ਗੱਡੀ ਆ, ਮਸ਼ੀਨਰੀ ਆ, ਵੇਚਣਾ ਚਾਹੁੰਦੇ ਹੋ ਤੁਸੀਂ ਤਾਂ ਆਪਣੇ ਚੈਨਲ ਤੇ ਫ੍ਰੀ ਦੇ ਵਿੱਚ ਐਡ ਕਰਵਾ ਸਕਦੇ ਹੋ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਦਿਓ ਜੀ। ਜੇ ਆਪਾਂ ਪਹਿਲੀ ਗੱਡੀ ਦੀ ਗੱਲ ਕਰੀਏ, Ciaz Z D I plus top model, ਜਮਾ ਉੱਪਰਲਾ ਮਾਡਲ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ। ਤੇ ਇਹਨਾਂ ਦਾ ਏਰੀਆ ਕਨਫਰਮ ਤੁਹਾਨੂੰ ਕਰਵਾ ਦੇਣਾ ਹੈ, ਕੋਟਕਪੂਰਾ, ਡਿਸਟ੍ਰਿਕਟ ਫਰੀਦਕੋਟ, punjab ਜੀ। ਤੇ ਗੱਡੀ ਕੁੱਲ ਅਠਾਹਠ ਹਜ਼ਾਰ ਅੱਠ ਸੌ ਕਿਲੋਮੀਟਰ ਚੱਲੀ ਹੋਈ ਹੈ। ਗੱਡੀ ਦੀ ਐਨ ਓ ਸੀ ਮਿਲ ਜੂਗੀ, ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਤੇ ਗੱਡੀ ਦੀ ਹਾਲਤ ਬਹੁਤ ਵਧੀਆ ਜੀ, ਨਵੀਂ ਆ ਜਮਾ, ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ, ਇੰਟੀਰੀਅਰ ਬਹੁਤ ਚੰਗਾ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ ਬਹੁਤ ਟੌਪ ਕਲਾਸ ਦੇ ਆਪਾਂ ਨੂੰ ਚੜੇ ਚੜਾਏ ਮਿਲ ਜਾਣਗੇ ਤੇ ਸਾਰੀ ਗੱਡੀ ਟੋਟਲ ਹੀ ਪਾਵਰ ਹੈ ਜੀ। ਸਿਆਜ਼ ਗੱਡੀ ਆ, ਸਤਾਰਾਂ ਮਾਡਲ ਹੈ, ਰੇਟ ਮਾਲਕ ਨੇ ਪੰਜ ਲੱਖ ਅੱਸੀ ਹਜ਼ਾਰ ਰੁਪਿਆ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਰੇਟ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈਗੀ। ਬਾਕੀ ਸਰਵਿਸ ਵਗੈਰਾ ਸਾਰਾ ਕੁਝ ਹੋਇਆਗਾ ਤੇ ਬੈਟਰੀ ਨਵੀਂ ਹੈ ਤੇ ਵਾਰੰਟੀ ਕਾਰਡ ਨਾਲ ਹੈਗਾ ਤੇ ਸਰਵਿਸ ਸਾਰੀ ਰਿਕਾਰਡ ਹੈਗੀ। ਗੱਡੀ ਇੱਕ ਨੰਬਰ ਹੈ ਜੀ, ਚਲਾਉਣ 'ਚ ਬਹੁਤ ਚੰਗੀ ਹੈ। ਬਾਕੀ ਰੇਟ, ਏਰੀਆ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਤੇ ਇਕੱਲਾ ਨੰਬਰ ਰਹਿ ਗਿਆ ਮਾਲਕ ਦਾ, ਉਹ ਵੀ ਤੁਸੀਂ ਨੋਟ ਕਰ ਲਓ, ਅਠਾਨਵੇਂ ਤਿੰਨ ਸੌ ਬਾਈ ਦਸ ਡਬਲ ਜ਼ੀਰੋ ਦੋ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਆਲਟੋ ਪਹੁੰਚੀ ਹੈ ਜੀ, ਆਲਟੋ ਐਲ ਐਕਸ ਆਈ ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ, ਏਸੀ ਹੀਟਰ ਵਰਕਿੰਗ 'ਚ ਹੈ। ਤੇ ਤੁਹਾਨੂੰ ਸਭ ਤੋਂ ਪਹਿਲਾਂ ਮੈਂ ਏਰੀਆ ਕਨਫਰਮ ਕਰਵਾ ਦਿੰਦਾ, ਜਿਨ੍ਹਾਂ ਦੀ ਗੱਡੀ ਹੈ ਲੁਧਿਆਣਾ ਮਾਲਕ ਦਾ ਏਰੀਆ ਗਾ। ਗੱਡੀ punjab ਨੰਬਰ ਹੈ, ਗੱਡੀ ਦੀ ਹਾਲਤ ਬਹੁਤ ਚੰਗੀ ਹੈ ਜੀ। ਜੇ ਆਪਾਂ ਗੱਲ ਕਰੀਏ ਗੱਡੀ ਦੀ ਅੰਦਰੋਂ ਗੱਲ ਕਰੀਏ ਤਾਂ ਬਹੁਤ ਵਧੀਆ ਕੰਡੀਸ਼ਨ ਆਪਾਂ ਨੂੰ ਅੰਦਰੋਂ ਮਿਲ ਜੂਗੀ, ਸਾਰਾ ਕੁਝ ਇੱਕ ਨੰਬਰ ਹੈ ਜੀ। ਜਿਵੇਂ ਟਾਇਰ ਦੇਖ ਲਓ, ਬਹੁਤ ਚੰਗੇ ਮਿਲ ਜਾਣਗੇ ਅੰਦਰੋਂ। ਜੇ ਸੀਟ ਕਵਰ ਦੀ ਗੱਲ ਕਰੀਏ, ਸੀਟਾਂ ਤੇ ਜਿਹੜੇ ਚੜੇ ਹੋਏ ਨੇ ਬਹੁਤ ਚੰਗੀ ਕੁਆਲਿਟੀ ਦੇ, ਵਧੀਆ ਪੂਰੇ ਨਵੇਂ ਚੜਵਾਏ ਹੋਏ ਨੇ, ਮੈਟਿੰਗ ਮੂਟਿੰਗ ਵਧੀਆ ਹੋਈ ਆ ਤੇ ਗੱਡੀ ਸਿਲਵਰ ਕਲਰ 'ਚ ਹੈ ਜੀ। ਤੇ ਡਿਮਾਂਡ ਜਿਹੜੀ ਹੈਗੀ ਹੈ ਗੱਡੀ ਦੀ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਮਾਲਕ ਨੇ ਕਿਹਾ ਹੈਗਾ। ਬਾਕੀ ਕਹਿੰਦੇ ਸੀਗੇ ਆ ਕੇ ਤੁਸੀਂ ਦੇਖ ਸਕਦੇ ਹੋ, ਕਿਸੇ ਨੇ ਚੈੱਕ ਕਰਨੀ ਹੈ, ਚਲਾ ਕੇ ਦੇਖਣੀ ਹੈ ਤੇ ਚਲਾ ਕੇ ਦੇਖ ਸਕਦੇ ਹੋ, ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ। ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਨੰਬਰ ਹੈ ਇਹਨਾਂ ਦਾ ਪਚੱਤਰ ਜ਼ੀਰੋ ਬੱਤੀ ਅਠਵੰਜਾ ਹਜ਼ਾਰ ਪੂਰਾ ਨੰਬਰ ਤੁਹਾਨੂੰ ਮਿਲ ਗਿਆ। ਕੋਈ ਵੀ ਗੱਲ ਕਰਨੀ ਹੈ, ਆ ਗੱਡੀ ਜੇ ਤੁਹਾਨੂੰ ਪਸੰਦ ਆਵੇ ਗੱਲ ਕਰ ਲਿਓ। ਤੀਜੀ ਗੱਡੀ ਆਪਣੇ ਕੋਲੇ ਪਹੁੰਚੀ ਹੈ ਜੈਨ, ਜੈਨ ਦੋ ਹਜ਼ਾਰ ਚਾਰ ਮਾਡਲ ਹੈ ਜੀ। ਗੱਡੀ ਬਹੁਤ ਵਧੀਆ ਕੰਡੀਸ਼ਨ 'ਚ ਹੈ ਤੇ ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਗੱਡੀ ਖੜੀ ਹੈ ਪਟਿਆਲੇ ਏਰੀਆ 'ਚ, ਜਾ ਕੇ ਕਿਸੇ ਨੇ ਦੇਖਣੀ ਆ ਪਟਿਆਲੇ ਏਰੀਆ 'ਚ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ। ਤੇ ਰੇਟ ਇੱਕ ਘੱਟ ਸੱਤਰ ਹਜ਼ਾਰ ਮਾਲਕ ਨੇ ਕਿਹਾ ਗਾ। ਬਾਕੀ ਕਹਿੰਦੇ ਸੀਗੇ ਰੇਟ ਦੀ ਟੈਨਸ਼ਨ ਨਾ ਲਿਓ, ਮਾਲਕ ਨੇ ਕਿਹਾ ਰੇਟ ਪੂਰਾ ਘਟਾ ਦਾਂਗੇ, ਪੂਰੀ ਮਾਨਤਾਨ ਕਰਾਂਗੇ ਜੀ। ਤੇ ਪਾਸਿੰਗ ਹੈ ਨਹੀਂ ਜੀ, ਪਾਸਿੰਗ ਖਤਮ ਹੈ। ਬਾਕੀ ਵੀਡੀਓ 'ਚ ਸਾਰਾ ਕੁਝ ਦਿਖਾਇਆ ਇਹਨਾਂ ਨੇ ਤੇ ਚਾਰੇ ਪਾਸੋਂ ਤੁਸੀਂ ਜਿਵੇਂ ਕਿ ਗੱਡੀ ਦੇਖ ਲਈ, ਤੇ ਕਿਸੇ ਨੂੰ ਪਸੰਦ ਆਵੇ ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਵੀ ਦੇਖ ਸਕਦੇ ਹੋ। ਗੱਲ ਕੋਈ ਵੀ ਕਰਨੀ, ਕਿਸੇ ਵੀ ਤਰ੍ਹਾਂ ਦੀ ਗੱਲ ਤੁਸੀਂ ਮਾਲਕ ਨਾਲ ਕਰ ਸਕਦੇ ਹੋ ਜੀ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਨੜਿਨਵੇਂ ਇੱਕ ਸੌ ਅਠਵੰਜਾ ਇਕਤਾਲੀ ਅੱਠ ਸੌ ਬਾਨਵੇਂ, ਆਹ ਮਾਲਕ ਦਾ ਨੰਬਰ ਹੈ, ਇਸ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ। ਦੇਖੋ ਜੀ, ਵੀਡੀਓ ਦੀ ਗੱਲ ਤਾਂ ਚੱਲ ਹੀ ਰਹੀ ਹੈ ਤੇ ਅੱਗੇ ਮੋਟਰਸਾਈਕਲ ਤੇ ਹੋਰ ਵੀ ਮਸ਼ੀਨਰੀਆਂ ਖੜੀਆਂ, ਉਹਨਾਂ ਦੀ ਵੀ ਆਪਾਂ ਗੱਲ ਕਰਾਂਗੇ। ਪਹਿਲਾਂ ਤੁਸੀਂ ਜਿੰਨੇ ਆਏ ਹੋ ਵੀਡੀਓ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਚੰਗੀ ਲੱਗ ਰਹੀ ਹੈ ਸੀ, ਤਾਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਆਂ-ਨਵੀਆਂ ਮਸ਼ੀਨਰੀਆਂ, ਨਵੇਂ-ਨਵੇਂ ਮੋਟਰਸਾਈਕਲ, ਕੋਠੀ, ਮਕਾਨ, ਘਰ ਤੁਸੀਂ ਦੇਖਣਾ ਪਸੰਦ ਕਰਦੇ ਹੋ ਤਾਂ ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ ਚੈਨਲ ਦਾ, ਉਹਨੂੰ ਜ਼ਰੂਰ ਦੱਬ ਦਿਓ ਜੀ। ਨਾਲ ਇੱਕ ਬੈਲ ਆਈਕਨ ਆਊਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ। ਵੀਡੀਓ ਚੰਗੀ ਲੱਗ ਰਹੀ ਹੈ, ਵਧੀਆ ਲੱਗ ਰਹੀ ਹੈ ਤਾਂ ਨੀਚੇ ਇੱਕ ਲਾਈਕ ਦਾ ਬਟਨ ਹੋਊਗਾ, ਵੀਡੀਓ ਨੂੰ ਲਾਈਕ ਵੀ ਸਾਰੇ ਜਣੇ ਲਾਜ਼ਮੀ ਕਰ ਦਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲ ਕਰਾਂਗੇ। ਆਪਣੇ ਚੈਨਲ ਦਾ WhatsApp number ਦੁਬਾਰਾ ਤੁਹਾਨੂੰ ਮੈਂ ਦੱਸ ਦਿੰਦਾ, ਨੀਚੇ ਲਿਖਿਆ ਹੋਇਆ ਇੱਕ ਪਾਸੇ ਚੁੰਡ ਦੇ ਵਿੱਚ ਨੰਬਰ ਹੈ ਜੀ ਆਪਣਾ ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੇਚਣ ਵਾਸਤੇ ਕੋਠੀ ਆ, ਘਰ ਆ, ਮਕਾਨ ਹੈ, ਗੱਡੀ ਆ, ਮੋਟਰਸਾਈਕਲ ਹੈ, ਕੁਛ ਵੀ ਹੈ ਜੀ, ਤੁਸੀਂ ਸੇਲ ਕਰਨਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਜਮਾ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਹੁੰਦਾ ਜੀ, ਜਮਾ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਕਿਸੇ ਨੇ ਕੁਛ ਵੀ ਵੇਚਣਾ ਭੇਜੋ ਆਪਣੇ ਕੋਲੇ, ਵੀਡੀਓ, ਜਾਣਕਾਰੀ, ਫੋਟੋਆਂ ਜੀ। ਠੀਕ ਹੈ ਜੀ। ਬਾਕੀ ਇੱਕ ਬੇਨਤੀ ਹੈ ਜੀ ਮੇਰੇ ਵੱਲੋਂ, ਜਦੋਂ ਤੁਸੀਂ ਕੋਈ ਵੀ ਗੱਡੀ ਆਪਣੇ ਕੋਲੇ ਭੇਜ ਦਿਓ, ਮਸ਼ੀਨਰੀ, ਮੋਟਰਸਾਈਕਲ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ, ਬੇਨਤੀ ਵਾਲੀ ਗੱਲ ਹੈ ਜੀ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਮਸ਼ੀਨਰੀਆਂ ਦੀ ਵੀਡੀਓ ਆਪਾਂ ਫਿਰ ਤੋਂ ਸ਼ੁਰੂ ਕਰਦੇ ਹਾਂ। ਆਪਣੇ ਕੋਲੇ ਹੁਣ ਮੋਟਰਸਾਈਕਲ ਮਾਲਕ ਨੇ ਭੇਜਿਆ, ਵੱਡਾ ਜਿਹਾ ਮੋਟਰਸਾਈਕਲ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਫਾਸਟ ਓਨਰ ਹੈ ਤੇ ਪਠਾਨਕੋਟ ਏਰੀਆ 'ਚ ਇਹਨਾਂ ਦਾ hero ਦਾ ਮੋਟਰਸਾਈਕਲ ਹੈ ਜੀ। ਹਾਂ, ਸੋਲਾਂ ਹਜ਼ਾਰ ਮਾਲਕ ਨੇ ਸਿਰਫ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ।
ਤੇ ਮੋਟਰਸਾਈਕਲ ਬਹੁਤ ਚੰਗਾ ਹੈ, ਤੁਸੀਂ ਜਿਵੇਂ ਕਿ ਦੇਖ ਰਹੇ ਹੋ ਸੋਲਾਂ ਹਜ਼ਾਰ ਦੇ ਵਿੱਚ ਇਹਨਾਂ ਨੇ sale ਕਰਨਾ। ਪਠਾਨਕੋਟ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ, ਉੱਥੇ ਖੜਾ ਹੈਗਾ। ਵਧੀਆ ਜੀ, ਸਰਵਿਸ ਸੁਰਵਿਸ ਸਾਰੀ ਹੋਈ ਆ, ਕੰਮ ਮਾਲਕ ਨੇ ਟੋਟਲ ਹੀ ਕਰਵਾ ਰੱਖਿਆ, ਇੱਕ ਰੁਪਿਆ ਆਪਾਂ ਨੂੰ ਲਗਾਉਣ ਦੀ ਲੋੜ ਹੈ ਨਹੀਂ ਮੋਟਰਸਾਈਕਲ ਦੀ। ਚਾਰੇ ਪਾਸੋਂ ਦੇਖ ਰਹੇ ਹੋ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ ਆਹ, ਉਹਨਾਂ ਦਾ ਨੰਬਰ ਅੱਸੀ ਪੰਜ ਸੌ ਤਰਤਾਲੀ ਅੱਸੀ ਜ਼ੀਰੋ ਨੜਿਨਵੇਂ, ਇਸੇ ਨੰਬਰ ਤੇ ਗੱਲ ਲਾਜ਼ਮੀ ਕਰ ਲਿਓ, ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਹੋਰ ਮੋਟਰਸਾਈਕਲ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਵੀਡੀਓ ਇਹਨਾਂ ਨੇ ਬਹੁਤ ਚੰਗੀ ਬਣਾ ਕੇ ਭੇਜੀ ਆ। ਬੇਨਤੀ ਵਾਲੀ ਗੱਲ ਹੈ ਜੀ, ਇੱਕ ਵੀਡੀਓ ਵੀ ਲਾਜ਼ਮੀ ਬਣਾ ਕੇ ਭੇਜਿਆ ਕਰੋ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮੋਟਰਸਾਈਕਲ ਪਹੁੰਚਿਆ ਦੋ ਹਜ਼ਾਰ ਉੱਨੀ ਮਾਡਲ ਮੋਟਰਸਾਈਕਲ ਹੈ ਜੀ, hf deluxe. ਇਹਨਾਂ ਦਾ ਜ਼ਿਲ੍ਹਾ ਮਾਨਸਾ, ਮਾਨਸਾ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ, ਪਿੰਡ ਹੈ ਜੀ ਗੁੜਥੜੀ, ਗੁੜਥੜੀ, ਠੀਕ ਹੈ ਜੀ। ਜਾ ਕੇ ਦੇਖਣਾ ਵੀ ਜਾ ਕੇ ਦੇਖ ਸਕਦੇ ਹੋ। ਪੰਤਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ, ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਲਾਂਗੇ, ਠੀਕ ਹੈ ਜੀ। ਤੇ ਵਧੀਆ ਮੋਟਰਸਾਈਕਲ ਹੈ ਜੀ, ਤੇ ਨੁਕਸ ਕੋਈ ਨਹੀਂ ਹੈਗਾ, ਵਧੀਆ ਸਾਫ ਸੁਥਰੀ ਕੰਡੀਸ਼ਨ ਹੈ ਤੇ ਵਧੀਆ ਚੱਲਿਆ ਹੋਇਆ, ਵਧੀਆ ਮਾਲਕ ਨੇ ਚਲਾਇਆ ਹੋਇਆ, ਸਰਵਿਸ ਸੁਰਵਿਸ ਸਾਰੀ ਹੋਈ ਆ, ਬਾਕੀ ਤੁਹਾਡੇ ਸਾਹਮਣੇ ਹੈ ਜੀ। ਤੇ ਵੀਡੀਓ ਮਾਲਕ ਨੇ ਚੰਗੀ ਬਣਾ ਕੇ ਭੇਜੀ ਹੈ, ਦੇਖ ਰਹੇ ਹੋ ਤੁਸੀਂ। ਤੇ ਜਿਨ੍ਹਾਂ ਦਾ ਮੋਟਰਸਾਈਕਲ ਹੈ ਜੀ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਲਾ ਰੱਖਿਆ, ਚੁਰਾਸੀ ਦੋ ਸੌ ਬਹੱਤਰ ਇਕੱਤੀ ਨੌ ਸੌ ਸੱਠ, ਆਹ ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲ ਤੁਸੀਂ ਆਪੇ ਕਰ ਲਿਓ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਆ ਜੀ। ਗੱਡੀ ਜਿਹੜੀ ਤੁਸੀਂ ਦੇਖ ਰਹੇ ਹੋ ਮਾਰੂਤੀ ਅੱਠ ਸੌ ਗੱਡੀ ਆ, ਦੋ ਹਜ਼ਾਰ ਪੂਰਾ ਮਾਡਲ ਹੈ, ਪੰਤਾਲੀ ਹਜ਼ਾਰ ਦੇ ਵਿੱਚ ਇਹਨਾਂ ਨੇ ਵੇਚਣੀ ਹੈ ਤੇ ਜਲਦੀ sale ਕਰਨੀ ਹੈ। ਚਿੱਪ ਵਾਲੀ ਆਰਸੀ ਬਣੀ ਹੋਈ ਹੈ, ਸੈਂਟਰ ਲੋਕ ਆ, ਸਾਰਾ ਕੁਝ ਵਧੀਆ, ਮੋਗੇ ਖੜੀ ਹੈ। ਪੰਤਾਲੀ ਹਜ਼ਾਰ ਮੰਗਿਆ ਇਹਨਾਂ ਨੇ, ਬਾਕੀ ਲੈਸ ਬੈਸ ਹੋ ਜਾਊਗਾ। ਚੌੜੇ ਟਾਇਰ ਮਾਲਕ ਨੇ ਪਵਾ ਰੱਖਿਆ, ਨੰਬਰ ਤੁਹਾਨੂੰ ਮਿਲ ਹੀ ਗਿਆ ਹੋਣਾ ਸੀ। ਤੇ ਵੀਡੀਓ ਆਪਾਂ ਤੁਹਾਨੂੰ ਸਾਰਾ ਕੁਝ ਦਿਖਾਤਾ ਵੀਡੀਓ 'ਚ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਤੇ ਲਾਈਕ ਸ਼ੇਅਰ ਜਰੂਰ ਕਰ ਦਿਓ। ਕਿਸੇ ਨੇ ਕੋਈ ਮਸ਼ੀਨਰੀ sale ਕਰਨੀ ਹੈ ਤਾਂ ਆਪਣੇ ਕੋਲੇ ਭੇਜੋ, ਆਪਣੇ ਚੈਨਲ ਦਾ whatsapp number ਨੀਚੇ ਤੁਹਾਨੂੰ ਮਿਲ ਗਿਆ ਹੋਊਗਾ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਇਸੇ ਤਰ੍ਹਾਂ ਦੀ ਹਰ ਰੋਜ਼ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਕਿਸੇ ਨੇ ਵੇਚਣਾ, ਤੁਹਾਡੇ ਰਿਸ਼ਤੇਦਾਰਾਂ ਨੇ ਕੁਝ ਵੇਚਣਾ, ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਮੈਂਟ ਕਰਕੇ ਤੁਸੀਂ ਫਰਮਾਇਸ਼ ਵੀ ਕਰ ਸਕਦੇ ਹੋ, ਆਪਾਂ ਲੈ ਕੇ ਪਹੁੰਚ ਜਾਵਾਂਗੇ।